ਸਰਮਾਈਕਾ ਫਿਨਿਸ਼ ਦੇ ਵਿੱਚ, ਫੁੱਲ ਕੁਸ਼ਨਿੰਗ ਦੇ ਵਿੱਚ ਜਾਂ ਵੱਡੇ ਵੱਡੇ ਬਕਸਿਆਂ ਵਾਲੇ ਬੈੱਡ ਤਾਂ ਤੁਸੀਂ ਬਹੁਤ ਦੇਖੇ ਹੋਣਗੇ। ਜੋ ਅਸੀਂ ਬੈੱਡ ਦਾ ਡਿਜ਼ਾਈਨ ਰੈਡੀ ਕੀਤਾ, ਬਹੁਤ ਹੀ ਡਿਫਰੈਂਟ ਡਿਜ਼ਾਈਨ ਹੈ, ਸ਼ਾਇਦ ਹੀ ਕਦੇ ਤੁਸੀਂ ਇਸ ਤਰ੍ਹਾਂ ਦਾ ਬੈੱਡ ਦੇਖਿਆ ਹੋਵੇ। ਇਹ ਬੈੱਡ ਨੂੰ ਅਸੀਂ ਨਾਮ ਦਿੱਤਾਗਾ ਵੇ ਬੈੱਡ। ਇਹ ਜਾਣਾਗਾ ਨਿਊਜ਼ੀਲੈਂਡ ਦੇ ਸ਼ਹਿਰ ਆਕਲੈਂਡ ਦੇ ਵਿੱਚ ਤੇ ਇਹਦਾ ਜੋ ਮੈਟਰਸ ਸਾਈਜ਼ ਬਣਿਆ ਗਿਆ, ਉਹ ਵੀ ਨਿਊਜ਼ੀਲੈਂਡ ਦੇ ਅਕੋਰਡਿੰਗ ਹੀ ਬਣਿਆ ਹੋਇਆ, ਕੁਈਨ ਸਾਈਜ਼ ਦਾ ਮੈਟਰਸ ਬਣਿਆ ਹੋਇਆ ਹੈਗਾ। ਇਹ ਬੈੱਡ ਦੇ ਮੈਂ ਤੁਹਾਨੂੰ ਫੀਚਰ ਦੱਸਦਾ, ਇਹਦੀ ਕੁਆਲਿਟੀ ਵੀ ਦੱਸਦਾ। ਇਹ ਜਿਹੜਾ ਬੈੱਡ ਬਣਿਆ, ਸਾਰਾ 19 mm ਪਲਾਈ ਬੋਰਡ ਦੇ ਵਿੱਚ ਬੈੱਡ ਬਣਿਆਗਾ। ਇਹਦੇ ਤੇ ਸਾਰੀਆਂ ਵੀਨੀਅਰ ਟੌਪ ਲੱਗੀ ਹੋਈ ਹੈ ਤੇ ਵਾਲਨਟ ਨੈਚੁਰਲ ਪਾਲਿਸ਼ ਕੀਤੀ ਹੋਈ ਹੈ, ਜੋ ਕਿ ਮੈਟ ਫਿਨਿਸ਼ ਦੇ ਵਿੱਚ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਦੀ ਪਾਲਿਸ਼ ਕੀਤੀ ਹੋਈ ਹੈ ਤੇ ਇਹਨੂੰ ਆਪਾਂ ਕਸਟਮਾਈਜ਼ ਵੀ ਕਰਵਾ ਸਕਦੇ ਹਾਂ। ਇਹ ਤੇ ਜੋ ਮੈਟਰਸ ਲਾਇਆਗਾ, ਪੂਰਾ 11 ਇੰਚੀ ਦਾ ਮੈਟਰਸ ਲਾਇਆ, ਮੈਟਰਸ ਵੀ ਬ੍ਰਾਂਡਡ ਹੈ ਤੇ ਪਾਕਟ ਸਪ੍ਰਿੰਗਰ ਮੈਟਰਸ ਯੂਜ਼ ਕੀਤਾ ਹੋਇਆ ਹੈਗਾ। ਉਹ ਵੀ ਚੀਜ਼ ਆਪਾਂ ਸਾਰੀ ਕਸਟਮਾਈਜ਼ ਕਰ ਸਕਦੇ ਹਾਂ ਆਪਣੇ ਅਕੋਰਡਿੰਗ। ਇਹ ਬੈੱਡ ਦੀ ਸਾਨੂੰ ਕਸਟਮਰ ਨੇ ਰੈਫਰੈਂਸ ਫੋਟੋ ਭੇਜੀ ਸੀ ਕਿ ਆਪਾਂ ਇਸ ਫੋਟੋ ਦੇ ਅਕੋਰਡਿੰਗ ਬੈੱਡ ਰੈਡੀ ਕਰਨਾ ਹੈ। ਮੈਂ ਤੁਹਾਨੂੰ ਰੈਫਰੈਂਸ ਫੋਟੋ ਦਿਖਾਉਣਾ। ਕਸਟਮਰ ਨੇ ਸਾਨੂੰ ਆਹ ਫੋਟੋ ਭੇਜੀ ਸੀ ਕਿ ਆਪਾਂ ਇਸ ਅਕੋਰਡਿੰਗ ਚੀਜ਼ ਤਿਆਰ ਕਰਨੀ ਹੈ, ਬਿਲਕੁਲ ਹੂਬਹੂ ਇਹੀ ਚੀਜ਼ ਤਿਆਰ ਕਰਨੀ ਹੈ ਤੇ ਜੋ ਆਊਟਪੁੱਟ ਆਈ ਹੈ, ਬਿਲਕੁਲ ਸੇਮ ਚੀਜ਼ ਰੈਡੀ ਹੋਈ ਹੈ ਤੇ ਕਸਟਮਰ ਵੀ ਇਹ ਚੀਜ਼ ਤੋਂ ਫੁੱਲ ਸੈਟੀਸਫਾਈ ਨੇ। ਕਹਿਣ ਦਾ ਭਾਵ ਹੈ, ਜੇ ਤੁਸੀਂ ਵੀ ਕੋਈ ਚੀਜ਼ ਕਸਟਮਾਈਜ਼ ਕਰਵਾਉਣੀ ਹੈ, ਔਨ ਆਰਡਰ ਕਰਵਾਉਣੀ ਹੈ, ਫੋਟੋ ਭੇਜ ਕੇ ਕਰਵਾਉਣੀ ਹੈ, ਤਾਂ ਅਸੀਂ ਹੂਬਹੂ ਉਹੀ ਚੀਜ਼ ਤਿਆਰ ਕਰ ਸਕਦੇ ਹਾਂ। ਤੁਸੀਂ ਸਾਡੇ ਤੋਂ ਫੋਟੋ ਭੇਜ ਕੇ ਚੀਜ਼ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਬੈੱਡ ਨੂੰ ਬਣਾਉਣ ਦਾ ਚੈਲੰਜ ਤਾਂ ਹੈਗਾ ਹੀ ਹੈਗਾ ਸੀ, ਨਾਲ ਸ਼ਿਪਿੰਗ ਦਾ ਵੀ ਚੈਲੰਜ ਸੀ, ਕਿਉਂਕਿ ਕੰਟੇਨਰ ਦੇ ਵਿੱਚ ਇਹ ਸਾਰੇ ਬੈੱਡ ਨੂੰ ਰੱਖਣਾ ਮਤਲਬ ਇੰਪੋਸੀਬਲ ਵਾਲਾ ਕੰਮ ਸੀ। ਸਪੇਸ ਬਹੁਤ ਜ਼ਿਆਦਾ ਘਿਰ ਜੂ, ਉਸ ਹਿਸਾਬ ਨਾਲ ਬੈੱਡ ਕੋਸਟਲੀ ਬਹੁਤ ਜ਼ਿਆਦਾ ਪੈ ਜਾਊਗਾ। ਇਹ ਬੈੱਡ ਅਸੀਂ ਸਾਰਾ ਫੋਲਡੇਬਲ ਤਿਆਰ ਕੀਤਾ। ਬੈੱਡ ਦੀ ਬੈਕ ਅਲੱਗ ਪੈਕ ਹੋ ਜੂਗੀ, ਸਾਈਡਸ ਅਲੱਗ ਹੋ ਜਾਣਗੀਆਂ, ਬੈੱਡ ਦੀ ਫਰੰਟ ਅਲੱਗ ਹੋ ਜੂ, ਟੌਪ, ਸਾਈਡ ਟੇਬਲ ਸਾਰਾ ਕੁਝ ਡਿਫਰੈਂਟ ਡਿਫਰੈਂਟ ਪੈਕ ਹੋ ਜਾਊਗਾ। ਇੱਕ ਬਾਕਸ ਬੈੱਡ ਨਾਲੋਂ ਵੀ ਇਹ ਬਹੁਤ ਹੀ ਘੱਟ ਸਪੇਸ ਕਵਰ ਕਰੂਗਾ, ਤਾਂ ਸ਼ਿਪਿੰਗ ਵੀ ਇਹਦੀ ਕੋਈ ਬਹੁਤਾ ਜ਼ਿਆਦਾ ਮਹਿੰਗੀ ਨਹੀਂ ਪੈਂਦੀ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਫਰਨੀਚਰ ਕਸਟਮਾਈਜ਼ ਕਰਵਾਉਣਾਗਾ, ਫੋਟੋ ਦੇ ਅਕੋਰਡਿੰਗ ਕਰਵਾਉਣਾਗਾ, ਜਾਂ ਜਿੱਥੋਂ ਵੀ ਤੁਸੀਂ ਡਿਜ਼ਾਈਨ ਦੇਖਦੇ ਹੋ ਜਾਂ ਕੋਈ ਪਿੰਟਰੈਸਟ ਤੋਂ ਡਿਜ਼ਾਈਨ ਕੱਢਦੇ ਹੋ, ਹੂਬਹੂ ਉਹੀ ਚੀਜ਼ ਬਣ ਕੇ ਰੈਡੀ ਹੋ ਜਾਊਗੀ। ਇਹ ਮੈਂ ਕੰਟੇਨਰ ਦੀ ਤੁਹਾਨੂੰ ਪੈਕਿੰਗ ਦਿਖਾ ਦਿੰਦਾ। ਕੰਟੇਨਰ ਇਹ ਚੱਲਿਆ ਨਿਊਜ਼ੀਲੈਂਡ ਦੇ ਵਿੱਚ ਤੇ ਹੋਰ ਇਹਦੇ ਵਿੱਚ ਬਹੁਤ ਸਾਰਾ ਸਮਾਨ ਚੱਲਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਸੋਫੇ, ਬੈੱਡ, ਇਹ ਕੰਸੋਲ ਵੀ ਨਿਊਜ਼ੀਲੈਂਡ ਚੱਲਿਆਗਾ। ਮਤਲਬ ਜਿਸ ਤਰ੍ਹਾਂ ਦਾ ਮਰਜ਼ੀ ਫਰਨੀਚਰ ਹੋਵੇ, ਫਰਨੀਚਰ ਹੋਵੇ ਚਾਹੇ ਪਾਲਿਸ਼ ਵਾਲਾ, ਸਰਮਾਈਕਾ ਫਿਨਿਸ਼ ਦੇ ਵਿੱਚ, ਫੁੱਲ ਕੁਸ਼ਨਿੰਗ ਦੇ ਵਿੱਚ, ਵੁੱਡ ਵਾਲਾ ਹੋਵੇ, ਮੈਟਲ ਦੇ ਵਿੱਚ ਕੋਈ ਚੀਜ਼ ਹੋਵੇ ਜਾਂ ਕੋਈ ਗਲਾਸ ਆਰਟ ਹੋਵੇ ਜਾਂ ਰੇਜ਼ਿਨ ਆਰਟ ਦੇ ਵਿੱਚ ਕੋਈ ਚੀਜ਼ ਹੋਵੇ, ਤੁਸੀਂ ਹਰ ਚੀਜ਼ ਸਾਨੂੰ ਦੱਸ ਸਕਦੇ ਹੋ, ਹਰ ਚੀਜ਼ ਦੀ ਫੋਟੋ ਭੇਜ ਸਕਦੇ ਹੋ, ਤੁਹਾਡੇ ਅਕੋਰਡਿੰਗ ਸਾਰੀ ਚੀਜ਼ ਕਸਟਮਾਈਜ਼ ਹੋ ਜਾਊਗੀ। ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੈ, ਹੋਰ ਕੋਈ ਇਨਫੋਰਮੇਸ਼ਨ ਲੈਣੀ ਹੈ, ਤਾਂ ਸਾਡੇ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਸਾਡੇ ਸਟੋਰ BARNALA WOODS ਤੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਬਰਨਾਲਾ ਪੰਜਾਬ ਦੇ ਵਿੱਚ ਹੈ। ਸਤਿ ਸ਼੍ਰੀ ਅਕਾਲ।